ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸੁਖਜਿੰਦਰ ਸਿੰਘ ਰੰਧਾਵਾ ਦੀ। ਉਹਨਾਂ ਨੇ ਬਿਕਰਮ ਸਿੰਘ ਮਜੀਠੀਏ ਬਾਰੇ 'ਚ ਬਹੁਤ ਅਹਿਮ ਗੱਲਾਂ ਕੀਤੀਆਂ ਨੇ, ਬਹੁਤ ਅਹਿਮ ਚੀਜ਼ਾਂ ਦਾ ਖੁਲਾਸਾ ਕੀਤਾ ਹੈ। ਕੀ ਕਿਹਾ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਮਜੀਠੀਏ ਬਾਰੇ 'ਚ, ਜਿਹੜੀਆਂ ਖਬਰਾਂ ਜਿਹੜੀਆਂ ਨੇ ਹਰ ਤਰਫ ਜਿਹੜੀਆਂ ਫੈਲੀ ਦੀਆਂ ਨੇ, ਕੀ ਕਹਿਣਾ ਇਹਨਾਂ ਦਾ? ਬਹੁਤ ਇੰਟਰਸਟਿੰਗ ਵੀਡੀਓ, ਇਨਫੋਰਮੇਟਿਵ ਹੈ, ਤੁਸੀਂ ਵੀਡੀਓ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਤੁਹਾਡੇ ਨਾਲ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Dibrugarh ਦਾ ਜ਼ਿਕਰ ਹੋ ਰਿਹਾ ਸੀ ਬੀਤੇ ਕਈ ਦਿਨਾਂ ਦੇ ਵਿੱਚ, ਔਰ ਅੱਜ ਤੁਹਾਡੇ ਸਾਹਮਣੇ ਪੰਜਾਬ ਦੇ ਬਹੁਤ ਸਾਰੇ ਲੀਡਰ ਕਾਂਗਰਸ ਦੇ ਵੀ ਇਹਦੀ ਚਪੇਟ ਦੇ ਵਿੱਚ ਆ ਰਹੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਸੈਸ਼ਨ ਦੇ ਵਿੱਚ ਵੀ ਆਵਾਜ਼ ਉੱਠ ਖੜੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੇ ਲੋਕ ਸਪੋਰਟ ਕਰਦੇ ਸੀ, ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਸੀਐਮ ਮਾਨ ਦੁਆਰਾ ਇੱਕ ਬਹੁਤ ਵੱਡਾ ਐਕਸ਼ਨ ਫੇਰ ਤੋਂ ਲਿਆ ਗਿਆ। ਯਾਨੀ ਜਿਹੜੇ ਹਰਪਾਲ ਸਿੰਘ ਚੀਮਾ, ਇਹਨਾਂ ਦੇ ਬਹੁਤ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਅਕਸਰ ਤੁਸੀਂ ਸਾਰੇ ਲੋਕ ਜਾਣਦੇ ਹੋ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਮਜੀਠੀਆ ਸਾਹਿਬ ਦੀ, ਉਹਨਾਂ ਨੇ ਵੀ ਇਤਰਾਜ਼ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਜੇਲ੍ਹ ਦੇ ਅੰਦਰ ਹੋਰ ਨਾ ਭੇਜਿਆ ਜਾਵੇ। ਪਰ ਦੂਜੇ ਪਾਸੇ ਕਹਿੰਦੇ ਵੀ ਸਰਕਾਰ ਬਹੁਤ ਜ਼ਿਆਦਾ ਖਫਾ ਹੋ ਗਈ ਹੈ, ਕਿਉਂਕਿ ਇਹਨਾਂ ਦੇ ਜਿਹੜੇ ਵਕੀਲ, ਬਹੁਤ ਸਾਰੇ ਇਹਨਾਂ ਦੇ ਹੋਰ ਵੀ ਜਿਹੜੇ ਵਰਕਰ ਤੇ ਇਹਨਾਂ ਦੇ ਬੁਲਾਰੇ, ਉਹਨਾਂ ਨੇ ਸਰਕਾਰ ਨੂੰ ਜਿਸ ਦਿਨ ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਹੀ ਸਰਕਾਰ ਦੇ ਉੱਤੇ ਬਹੁਤ ਵੱਡੇ ਨਿੱਜੀ ਤੌਰ ਦੇ ਉੱਤੇ ਸਵਾਲ ਚੱਕੇ ਨੇ ਕਿ ਭਾਈ ਜਿਹੜੀ ਇਹ ਸਰਕਾਰ ਹੈ, ਇਹਨਾਂ ਕੋਲ ਕੋਈ ਸਬੂਤ ਨਹੀਂ ਹੈ। ਬਿਕਰਮ ਮਜੀਠੀਆ ਦਾ ਜਿਹੜਾ ਤੁਹਾਡੇ ਸਾਹਮਣੇ ਵੀਡੀਓ ਦਿਖਾਉਣ ਜਾ ਰਿਹਾ, ਪੰਜਾਬ ਦੇ ਵਿੱਚ ਇਸ ਵੀਡੀਓ ਦੇ ਨਾਲ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਦਿਨਾਂ ਤੋਂ ਜ਼ਿਕਰ ਹੋ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਕੱਲੀ ਸਰਕਾਰ ਹੀ ਨਹੀਂ, ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਦਾਅਵਾ ਸੀ। ਕਹਿੰਦੇ ਬਿਕਰਮ ਸਿੰਘ ਮਜੀਠੀਆ ਜੇਕਰ ਪੰਜਾਬ ਦੀ ਜੇਲ੍ਹ ਦੇ ਵਿੱਚ ਰਹੂਗਾ ਤਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਵੀ ਫੈਲੂਗਾ। ਔਰ ਦੂਜੇ ਪੱਧਰ ਦੇ ਉੱਤੇ ਭਾਈ ਜਿਹੜੀ ਕਾਂਗਰਸ ਹੈ, ਇਹ ਵੱਡੇ ਪੱਧਰ ਦੇ ਉੱਤੇ ਕਹਿੰਦੇ ਇਹਦਾ ਸਾਥ ਦੇ ਰਹੀ ਸੀ, ਔਰ ਅੱਜ ਉਹਨਾਂ ਲੀਡਰਾਂ ਨੂੰ ਵੀ ਠੋਕਿਆ ਗਿਆ। ਯਾਨੀ ਸਦਨ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਹੈ, ਉਹ ਤੁਹਾਡੇ ਸਾਹਮਣੇ ਦਿਖਾਵਾਂਗੇ। ਬਿਕਰਮ ਸਿੰਘ ਮਜੀਠੀਆ ਨੂੰ ਹੱਥ ਪਾਉਣ ਵਾਲੀ ਸਰਕਾਰ, ਯਾਨੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਕਿ ਹਰਪਾਲ ਸਿੰਘ ਚੀਮਾ ਇਹਨਾਂ ਦੇ ਮੰਤਰੀ ਨੇ, ਉਹਨਾਂ ਨੇ ਕੀ ਕਿਹਾ ਸਦਨ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਿਵੇਂ ਜਾਂਦਾ ਬਿਕਰਮ ਸਿੰਘ ਮਜੀਠੀਆ ਔਰ ਕਿਵੇਂ ਬਾਦਲ ਪਰਿਵਾਰ ਦੀ ਯਾਨੀ ਭਾਜੜ ਪੈਂਦੀ ਹੈ। ਬਾਦਲ ਦੀ ਨਹੀਂ ਕਹਿ ਸਕਦੇ, ਹੁਣ ਤਾਂ ਕਹਿੰਦੇ ਉਹ ਵੀ ਪਿੱਛੇ ਹਟ ਗਏ ਨੇ, ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਦਰਅਸਲ ਦੇ ਵਿੱਚ ਮਜੀਠੀਏ ਤੋਂ ਪਾਸਾ ਵੱਟ ਲਿਆ ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਗਨੀਵ ਕੌਰ, ਉਹਨਾਂ ਨੇ ਦਰਅਸਲ ਦੇ ਵਿੱਚ ਉਹਦੇ ਨਾਲ ਹੀ ਖੜੇ ਨੇ, ਕਿਉਂਕਿ ਇਕੱਲੀ ਪਤਨੀ ਖੜੀ ਹੈ ਮਜੀਠੀਆ ਦੀ, ਬਾਕੀ ਦਾ ਪਰਿਵਾਰ ਕਹਿੰਦੇ ਖੇਰੂ ਖੇਰੂ ਹੋ ਗਿਆ। ਜਿਹੜੇ ਬਾਦਲ ਪਰਿਵਾਰ ਬਹੁਤ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਮਜੀਠੀਏ ਦੇ ਉੱਤੇ, ਅੱਜ ਉਹ ਪਰਿਵਾਰ ਇਸ ਖਬਰ ਨੂੰ ਸੁਣਨ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਤੋਂ ਪਹਿਲਾਂ ਜਿਹੜੇ ਕਈ ਮੁੱਖ ਮੰਤਰੀ ਆਏ, ਉਹ ਚਲੇ ਵੀ ਗਏ, ਪਰ ਕਿਸੇ ਨੇ ਨਾ ਤਾਂ ਬਾਦਲਾਂ ਵੱਲ ਔਰ ਨਾ ਹੀ ਇਸ ਮਜੀਠੀਏ ਵੱਲ, ਇਲੈਕਸ਼ਨ ਦੀ ਗੱਲ ਛੱਡੋ, ਉਹਦੇ ਵੱਲ ਝਾਕਣ ਦੀ ਹਿੰਮਤ ਨਹੀਂ ਕੀਤੀ। ਪਰ ਜਿਹੜੀ ਇਹ ਖਬਰ ਹੈ, ਇਸ ਖਬਰ ਨੇ ਉਹਨਾਂ ਬਾਦਲਾਂ ਦੀਆਂ ਵੀ ਜੜ੍ਹਾਂ ਹਿਲਾ ਦਿੱਤੀਆਂ ਨੇ, ਜਿਹੜੇ ਬਾਦਲ 25 ਸਾਲ ਤੋਂ ਸਾਡੇ ਪੰਜਾਬ ਦੇ ਅੰਦਰ ਕਈ ਸਾਲਾਂ ਤੋਂ ਯਾਨੀ ਲੁੱਟਦੇ ਆਏ, ਸਾਡੇ ਪੰਜਾਬ ਨੂੰ ਗੁੰਮਰਾਹ ਕਰਦੇ ਆਏ ਤੇ ਸਾਡੇ ਪੰਜਾਬ ਦੀ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਸਿੱਖ ਕੌਮ ਦਾ ਘਾਣ ਵੀ ਕਰਦੇ ਆਏ, ਕਿਉਂਕਿ ਉਹਨਾਂ ਨੇ ਜਿਹੜੀਆਂ ਮਾਫੀਆਂ ਮੰਗੀਆਂ ਨੇ ਉਹ ਵੀ ਤੁਹਾਨੂੰ ਅਕਸਰ ਪਤਾ। ਪਰ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਵੱਡਾ ਜ਼ਿਕਰ ਕਿਉਂ ਹੋਇਆ? ਕਿਉਂਕਿ ਪੰਜਾਬ ਦੇ ਅੰਦਰ ਜੇਕਰ ਮਜੀਠੀਆ ਰਹਿੰਦਾ ਕਿਸੇ ਵੀ ਜੇਲ੍ਹ ਦੇ ਅੰਦਰ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਇਹਦੇ ਸਬੂਤ ਤੁਹਾਡੇ ਸਾਹਮਣੇ ਬਾਅਦ ਦੇ ਵਿੱਚ ਦਿਖਾਵਾਂਗੇ। ਔਰ ਪਹਿਲੀ ਖਬਰ ਜਿਹੜੇ ਕਿ ਸਦਨ ਦੇ ਵਿੱਚ ਇਹਨਾਂ ਨੇ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਦੇ, ਉਹ ਕੀ ਕਹਿ ਰਹੇ ਨੇ ਬਿਕਰਮ ਸਿੰਘ ਮਜੀਠੀਆ ਨੂੰ, ਆਪਦੇ ਵਿਰੋਧੀਆਂ ਨੂੰ ਕੀ ਕਹਿ ਰਹੇ ਨੇ, ਯਾਨੀ ਕਾਂਗਰਸ ਦੇ ਨੇਤਾ ਕੀ ਕਰਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਡਿਬਰੂਗੜ੍ਹ ਜੇਲ੍ਹ ਨੂੰ ਲੈ ਕੇ ਹੈ। ਸੁਣੋ।
ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਇੰਨੇ ਯੂ ਟਰਨ, ਇੰਨੇ ਯੂ ਟਰਨ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਕਾਂਗਰਸੀ ਲੀਡਰਾਂ ਨੂੰ ਕਹਿ ਰਹੇ ਸੀ ਹਰਪਾਲ ਸਿੰਘ ਚੀਮਾ। ਇਹ ਵੀ ਸਦਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਮਜੀਠੀਏ ਦਾ ਕੱਲ੍ਹ। ਯਾਨੀ ਸਦਨ ਦੇ ਵਿੱਚ ਕੀ ਹੋਇਆ? ਇਹ ਕਾਨੂੰਨ ਲੈ ਕੇ ਆਇਆ ਸੀ ਭਗਵੰਤ ਮਾਨ ਸਾਹਿਬ ਕਿ ਭਾਈ ਬੇਅਦਬੀਆਂ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ ਇਹਨਾਂ ਦੇ ਰਾਜ ਦੇ ਵਿੱਚ, ਉਸੇ ਬੇਅਦਬੀਆਂ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ। ਕੱਲ੍ਹ ਤੁਹਾਨੂੰ ਪਤਾ ਹੋਣਾ, ਮੈਂ ਖਬਰ ਪਾਈ ਸੀ, ਸੁਖਬੀਰ ਬਾਦਲ ਦਾ ਜੀਜਾ, ਉਹਨੂੰ ਵੀ ਟੰਗ ਦਿੱਤਾ ਹੈ ਸਰਕਾਰ ਨੇ, ਕਿਉਂਕਿ ਉਹਦੇ ਘਰ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਹੋਈ ਸੀ। ਯਾਨੀ ਹੁਣ ਬਾਦਲਾਂ ਦੇ ਰਿਸ਼ਤੇਦਾਰ ਵੀ ਫਸਦੇ ਜਾ ਰਹੇ ਨੇ। ਬਾਦਲਾਂ ਦਾ ਤਾਂ ਦੇਖੋ ਸੁਪੜਾ ਸਾਫ਼ ਕਰ ਹੀ ਦਿੱਤਾ ਸਾਡੇ ਪੰਜਾਬ ਦੀ ਜਨਤਾ ਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕ ਵੀ ਕਹਿ ਰਹੇ ਆ। ਕੱਲ੍ਹ ਤੁਹਾਨੂੰ ਮੈਂ ਇੱਕ ਵੀਡੀਓ ਪਾਈ ਹੈ ਜਿਹੜੀ ਉਹਦੇ ਵਿੱਚ ਤੁਹਾਨੂੰ ਸੁਣਾਇਆ ਕਿ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਤੇ ਇਹਨਾਂ ਬਾਦਲਾਂ ਤੋਂ ਕਿਵੇਂ ਅੱਕੇ ਨੇ। ਉਹ ਕਹਿੰਦੇ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਨਹੀਂ, ਇਹਨੂੰ ਮੌਤ ਦੀ ਸਜ਼ਾ ਦੇ ਦਿਓ। ਯਾਨੀ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਸਜ਼ਾ ਕਹਿ ਰਹੇ ਨੇ। ਔਰ ਹੁਣ ਡਿਬਰੂਗੜ੍ਹ ਦਾ ਜ਼ਿਕਰ ਕਿਉਂ ਵਾਰ-ਵਾਰ ਆ ਰਿਹਾ?
ਬਹੁਤ ਸਾਰੇ ਲੀਡਰ, ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ ਪੰਜਾਬ ਦੇ ਸਾਡੇ ਸਮਾਜ ਸੇਵੀ, ਉਹ ਸਾਰੇ ਹੀ ਕਹਿ ਰਹੇ ਨੇ, ਕਹਿੰਦੇ ਬਿਕਰਮ ਸਿੰਘ ਮਜੀਠੀਆ ਨੂੰ ਜੇਕਰ ਪੰਜਾਬ ਦੇ ਅੰਦਰ ਰੱਖਿਆ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਦਰਅਸਲ ਦੇ ਵਿੱਚ ਜਿਹੜੇ ਗਰੁੱਪ ਬਣਾਏ ਸੀ, ਆਪਣੇ ਥੱਲੇ ਕੰਮ ਕਰਦੇ ਸੀ ਇਹਨਾਂ ਦੇ। ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਚਿੱਟੇ ਦਾ ਤਸਕਰ ਮਜੀਠੀਆ 5000 ਬੰਦੇ ਨੂੰ ਆਪਣੇ ਥੱਲੇ ਲਈ ਬੈਠਾ ਸੀ, ਜਿਹੜਾ ਕਿ ਇਹਦੇ ਲਈ ਸਪਲਾਈ ਦਾ ਕੰਮ ਕਰਦਾ ਸੀ। ਜਿਹੜਾ ਜਗਦੀਸ਼ ਭੋਲੇ ਦਾ ਬਹੁਤ ਵੱਡਾ ਜ਼ਿਕਰ ਹੋਇਆ ਪੰਜਾਬ ਦੇ ਵਿੱਚ, ਇਹ ਬਾਦਲ ਕਹਿੰਦੇ ਅਸੀਂ ਫੜਿਆ ਭੋਲੇ ਨੂੰ। ਉਹ ਭੋਲਾ ਦਰਅਸਲ ਦੇ ਵਿੱਚ ਇਹਨਾਂ ਦਾ ਬੰਦਾ ਸੀ। ਜਦੋਂ ਉਹਨੂੰ ਫੜਾ ਦਿੱਤਾ, ਉਹਨੇ ਅਗਲੇ ਨੇ ਸਿੱਧਾ ਨਾਮ ਲੈ ਦਿੱਤਾ, ਕਹਿੰਦਾ ਇਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਮੌਜੂਦ ਹੈ। ਇਹ ਗੱਲ ਦਾ ਜ਼ਿਕਰ ਕਿਵੇਂ ਆਇਆ? ਕਹਿੰਦੇ ਬਿਕਰਮ ਮਜੀਠੀਆ ਦੀ ਗੱਡੀ ਅੱਗੇ ਹੁੰਦੀ ਸੀ ਤੇ ਮਗਰ ਭੋਲੇ ਹੋਰੀਂ ਜਿਹੜਾ ਕਿ ਭੁੱਕੀ ਦੇ ਟਰੱਕ ਭਰ ਕੇ ਤੋਰਦੇ ਸੀ। ਇਹ ਹਕੀਕਤ ਹੈ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੀ। ਐਵੇਂ ਨਹੀਂ ਰੌਲਾ ਪਿਆ ਪੰਜਾਬ ਦੇ ਅੰਦਰ ਕਿ ਪੰਜਾਬ ਦੀਆਂ ਮਾਵਾਂ ਕਮਲੀਆਂ ਨੇ, ਜਿਨ੍ਹਾਂ ਦੇ ਸਾਡੇ ਨੌਜਵਾਨ ਪੰਜਾਬ ਦੀ ਧਰਤੀ ਤੋਂ ਵੱਡੇ ਪੱਧਰ ਦੇ ਉੱਤੇ, ਯਾਨੀ 80% ਲੋਕ ਮਰੇ ਨੇ, ਉਹ ਇਹਨਾਂ ਬਾਦਲਾਂ ਦੇ ਸਿਰ ਪੈਂਦੇ ਆ। ਮੈਂ ਕਿਉਂ ਕਹਿੰਦਾ ਹੁੰਦਾ ਸੀ ਕਿ ਭਾਈ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਸਿੰਘਾਸਣ ਬਣਾ ਕੇ, ਇਹੀ ਬਾਦਲ ਜਿਹੜੇ ਕਿ ਬਣਾ ਕੇ ਸਿੰਘਾਸਣ ਦੇ ਉੱਤੇ ਬਹਿ ਕੇ ਰਾਜ ਕਰ ਰਹੇ ਨੇ ਪੰਜਾਬ ਦੇ ਅੰਦਰ। ਅੱਜ ਪੰਜਾਬ ਦੇ ਵਿੱਚੋਂ ਬੰਦਾ ਛੱਡੋ, ਇਹਨਾਂ ਨੂੰ ਕੁੱਤਾ ਵੀ ਨਹੀਂ ਸਿਆਣਦਾ। ਕਿਉਂ? ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਬਰਬਾਦੀ ਸਿੱਖ ਕੌਮ ਦੀ ਕੀਤੀ ਇਹਨਾਂ ਲੋਕਾਂ ਨੇ। ਗਲਾਂ ਦੇ ਵਿੱਚ ਟਾਇਰ ਪਾ ਕੇ ਜਦੋਂ ਫੂਕੇ ਗਏ ਸਾਡੇ ਸਿੱਖ ਦਿੱਲੀ ਦੇ ਵਿੱਚ, ਉਦੋਂ ਵੀ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਸੀ। ਕਿਉਂ ਸੀ? ਕਿਉਂਕਿ ਇੰਦਰਾ ਗਾਂਧੀ ਦੇ ਵੇਲੇ ਇਸੇ ਬਾਦਲ ਨੇ, ਜਿਹੜਾ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਕਿਉਂ ਕਹਿੰਦੇ ਸੀ ਲੋਕ ਪੰਜਾਬ ਦੇ, ਕਹਿੰਦੇ ਇਹੀ ਬਾਦਲ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ, ਜਿਹੜਾ ਪੰਜਾਬ ਅੱਜ ਵੀ ਉਸੇ ਅੱਗ ਦੇ ਨਾਲ ਸੁਲਗ ਰਿਹਾ। ਇਹਨਾਂ ਨੇ ਚਿੱਟਾ ਚਲਾਇਆ, ਇਹਨਾਂ ਨੇ ਗੈਂਗਸਟਰਵਾਦ ਪੈਦਾ ਕੀਤਾ, ਇਹਨਾਂ ਨੇ ਬਹੁਤ ਸਾਰੀ ਗੁੰਡਾਗਰਦੀ ਕੀਤੀ ਔਰ ਸਾਡੇ ਸਿੱਖ ਕੌਮ ਦਾ ਜਿਹੜਾ ਜਦੋਂ ਘਾਣ ਕੀਤਾ ਜਾਂ ਫਿਰ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਉਣ ਵਾਲੇ ਹੀ ਬਾਦਲ ਨੇ। ਇਹਨਾਂ ਦੇ ਹੀ ਬਾਦਲ ਦਾ ਵਿੱਚ ਯੋਗਦਾਨ ਸੀ ਜਦੋਂ ਇੰਦਰਾ ਗਾਂਧੀ ਨੂੰ ਕਹਿੰਦੇ ਸੀ ਅਟੈਕ।
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਏ। ਇੱਥੇ ਜੀ ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ। ਇੱਥੇ ਜੀ ਇਹਨਾਂ ਨੇ ਕਿਹਾ ਕਿ ਅਸੀਂ ਇਹ ਵਾਅਦਾ ਕੀਤਾ ਸੀ ਕਿ ਅਸੀਂ ਨਸ਼ੇ ਦੇ ਖਿਲਾਫ ਜੋ ਵੀ ਇਹਦੇ ਵਿੱਚ ਮੁਲੱਵਿਸ ਪਾਇਆ ਗਿਆ, ਅਸੀਂ ਉਹਨੂੰ ਕਾਨੂੰਨ ਦੇ ਹਵਾਲੇ ਕਰਾਂਗੇ ਤੇ ਅਸੀਂ ਕਾਨੂੰਨ ਦੇ ਹਵਾਲੇ ਕਰ ਦਿੱਤਾ ਏ। ਤੇ ਹੁਣ ਜਿਹੜਾ اوکے، تے ہن جیہڑا اسی اوہنوں قانون دے حوالے کر دتا، لیکن ایتھے بہت سارے لوک نیں، وڈے وڈے اوہ لوک جیہڑے واقعی لگدا اے کہ ایہدے وچ ملوث نیں، اوہناں دے وی جیہڑے کنیکشن نیں ایہناں دے نال جڑدے نیں، بکرم سنگھ مجیٹھیے دے نال اوہناں دے وی جیہڑے جوڑ نیں اوہ لگدے نیں۔ تے ایہہ وجہ اے کہ وڈے وڈے جیہڑے لوک نیں، وڈیاں وڈیاں جیہڑیاں اسامیاں نیں، اوہ بکرم سنگھ مجیٹھیے دے خلاف گل نہیں کردے پئے، بلکہ بکرم ਸਿੰਘ ਮਜੀਠੀਏ نوں سپورٹ کردے پئے نیں۔ تے ایتھے ایہناں نے اوہناں تمام لوکاں نوں جیہڑا سخت قسم دا جواب دتا اے کہ تسی جیہڑا پنجاب نوں تباہ کردے پئے او، لیکن اسی جیہڑا کم کرنے پئے آں پنجاب دی بہتری واسطے، اوہ اسی کردے رہنا اے۔ اسی، ٹھیک اے، بالکل وی نہ تے چپ رہنا اے، نہ سٹاپ کرنا اے کسے وی طریقے نال۔ تے بہت بہت زیادہ ایہناں نے ودھیا لائک گلاں کیتیاں۔ نال ایتھے ایہناں نے جیہڑے CM نیں اوہناں دی وی گل کیتی کہ کس طرح CM جیہڑا اے اوہ پنجاب دے لئی کھلون دی بجائے ایہناں لوکاں واسطے آواز چکدا پیا اے۔ اوہ لوک جیہڑے پنجاب دے وچ نشے نوں ویچدے پئے نیں، اوہناں دی سپورٹ واسطے کھلوندا پیا اے۔ تے ایہو جیہے جیہڑے، ٹھیک اے، CM نیں، ایہو جیہے جیہڑے جو وی پردھان ہوئے، بھاویں CM ہوئے، ٹھیک اے، تے ہر کسے دے خلاف ایکشن ہونا چاہیدا اے۔ لیکن ایتھے کنٹینیوسلی ایہو جیہے لوکاں نوں سپورٹ دتی جاندی پئی اے تے اوہناں نوں سپورٹ دے کے اوہناں دی مزید جیہڑی اے، اوہناں دی حوصلہ افزائی کیتی جاندی اے کہ اوہ ایس چیز توں باز نہ آن۔ تے بہت ودھیا ایہناں نے خلاصہ کیتا۔ تسی کی کہو گے، تہاڈا کی کہنا اے؟ جو وی کہنا چاہندے ہو لازمی دسو کمنٹ سیکشن چ۔ ویڈیو نوں لائک تے شیئر لازمی کرو۔ اپنا خیال رکھو، اپنے چینل دا وی۔ تہاڈے فیر توں ملاقات ہوندی۔ ست شری اکال۔